ਸਵਰਗਾਂ ਦੇ ਵਿੱਚ ਸਾਨੂੰ ਵਾਰਿਸ ਬਣਾਇਆ ਏ, ਰੂਹ ਨਾਲ ਭਰਿਆ ਤੇ ਰੱਬ ਨਾਲ ਮਿਲਾਇਆ ਏ।
ਰੂਹ ਨਾਲ ਭਰਿਆ ਤੇ ਰੱਬ ਨਾਲ ਮਿਲਾਇਆ ਏ, ਰੂਹ ਨਾਲ ਭਰਿਆ ਤੇ ਰੱਬ ਨਾਲ ਮਿਲਾਇਆ ਏ।
ਸਵਰਗਾਂ ਦੇ ਵਿੱਚ ਸਾਨੂੰ ਵਾਰਿਸ ਬਣਾਇਆ ਏ, ਰੂਹ ਨਾਲ ਭਰਿਆ ਤੇ ਰੱਬ ਨਾਲ ਮਿਲਾਇਆ ਏ। ਸਾਰੇ ਰਾਜਿਆਂ ਦਾ ਰਾਜਾ ਯਿਸੂ ਜੀ, ਮਹਾਯਾਜਕ ਸਦਾ ਲਈ ਅਖਵਾਇਆ ਏ।
ਜੀ ਉੱਠਣੇ ਦਾ ਦਿਨ ਸਾਡੇ ਲਈ, ਜੀ ਉੱਠਣੇ ਦਾ ਦਿਨ ਸਾਡੇ ਲਈ, ਨਵੀਂ ਖੁਸ਼ੀਆਂ ਨੂੰ ਲੈ ਕੇ ਆਇਆ ਏ। ਜੀ ਉੱਠਣੇ ਦਾ ਦਿਨ ਸਾਡੇ ਲਈ, ਨਵੀਂ ਖੁਸ਼ੀਆਂ ਨੂੰ ਲੈ ਕੇ ਆਇਆ ਏ।
ਸਭ ਤੋਂ ਪਹਿਲਾਂ ਮੈਂ ਆਪਣੇ ਚੈਨਲ ਵਾਲੇ ਵੀਰਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਨੇ। ਮੇਰਾ ਨਾਮ ਪ੍ਰਦੀਪ ਕੁਮਾਰ, ਜੋ ਕਿ ਮੈਂ ਸਮਾਜ ਸੇਵਾ ਸੁਸਾਇਟੀ ਦਾ ਪ੍ਰਧਾਨ ਹਾਂ ਪਿੰਡ ਪਨਿਆੜ ਤੋਂ, ਔਰ ਹੋਲੀ ਸਪਿਰਿਟ ਚਰਚ ਦਾ ਜੋ ਕਿ ਸੇਵਾਦਾਰ ਹਾਂ, ਔਰ ਮੈਂ ਮਨੁੱਖਤਾ ਦੀ ਸੇਵਾ ਕਰਦਾ ਤੇ ਪਰਮੇਸ਼ਰ ਸੱਚਮੁੱਚ ਬਰਕਤ ਦਿੰਦਾ ਹੈ। ਈਸਟਰ ਦਾ ਮੇਰਾ ਮੈਸੇਜ ਇਹੋ ਹੀ ਹੈ ਵੀ ਜਿੰਨੇ ਵੀ ਦੇਸ਼ ਵਿਦੇਸ਼ 'ਚ ਲੋਕ ਵਸਦੇ ਨੇ, ਕ੍ਰਿਸਚਨ ਭਾਈਚਾਰਾ ਜਾਂ ਹੋਰ ਭਾਈਚਾਰਾ, ਸਾਰਿਆਂ ਨੂੰ ਲੱਖ ਲੱਖ ਵਧਾਈ ਹੈ ਈਸਟਰ ਦੇ ਤੇ, ਕਿਉਂਕਿ ਪਰਮੇਸ਼ਰ ਨੇ ਸਾਨੂੰ ਸਿਖਾਇਆ ਵੀ ਇੱਕ ਦੂਜੇ ਨਾਲ ਕੀ ਕਰੋ, ਪਿਆਰ ਮੁਹੱਬਤ ਕਰੋ। ਔਰ ਪਿਆਰ ਮੁਹੱਬਤ ਦਾ ਸੰਦੇਸ਼, ਜਿਹੜਾ ਸੰਦੇਸ਼ ਆ, ਇਹ ਮੈਂ ਆਪਣੇ ਚੈਨਲ ਵਾਲੇ ਵੀਰਾਂ ਦੇ ਮਾਧਿਅਮ ਰਸਤੇ ਸਾਰਿਆਂ ਨੂੰ ਸੁਣਾਉਣਾ ਚਾਹੁੰਦਾ ਕਿ ਇੱਕ ਦੂਜੇ ਨਾਲ ਸਾਡਾ ਪਿਆਰ ਮੁਹੱਬਤ ਔਰ ਮੇਲ ਮਿਲਾਪ ਹੋਣਾ ਚਾਹੀਦਾ ਹੈ। ਔਰ ਪ੍ਰਭੂ ਯਿਸੂ ਮਸੀਹ ਨੇ ਵੀ ਸਾਨੂੰ ਬਦੀ ਤੋਂ ਪਿੱਛੇ ਔਰ ਮੇਲ ਮਿਲਾਪ ਦਾ ਜਿਹੜੀ ਆਗਿਆ ਦਿੱਤੀ ਸੀ, ਵਚਨ ਦਿੱਤਾ ਸੀ। ਇਸ ਕਰਕੇ ਸਾਨੂੰ ਉਹ ਲਗਭਗ ਪਰਮੇਸ਼ਰ ਦੀ ਬਾਣੀ ਦੇ ਅਨੁਸਾਰ ਹੀ ਚੱਲਣਾ ਚਾਹੀਦਾ। ਔਰ ਅੱਜ ਜੋ ਈਸਟਰ ਡੇ ਆ ਤੇ ਤਿੰਨ ਦਿਨ ਨੇ ਪਰਮੇਸ਼ਰ ਦੇ, ਬੜੇ ਮਹਾਨਤਾ ਦਿਨ ਨੇ। ਇੱਕ ਜਨਮ ਦਿਨ ਦਾ ਦਿਹਾੜਾ ਮਨਾਇਆ ਜਾਂਦਾ, ਇੱਕ ਮੌਤ ਦਾ ਸ਼ੋਕ ਦਾ ਦਿਨ ਮਨਾਇਆ ਜਾਂਦਾ ਹੈ, ਔਰ ਇੱਕ ਮੁਰਦਿਆਂ ਦੇ ਵਿੱਚੋਂ ਜੀ ਉੱਠਣ ਦਾ ਜਿਹੜਾ ਪੂਰੇ ਆਲ ਵਰਲਡ ਮਨਾਉਂਦਾ ਹੈ, ਉਹ ਮਨਾਇਆ ਜਾਂਦਾ ਹੈ। ਉਹ ਤਿੰਨ ਦਿਨ ਨੇ। ਉਹ ਜਿਵੇਂ ਪਰਮੇਸ਼ਰ ਦੇ ਜਿਹੜਾ ਗੁੱਡ ਫਰਾਈਡੇ ਹੈ, ਗੁੱਡ ਫਰਾਈਡੇ ਵਾਲੇ ਦਿਨ ਪਰਮੇਸ਼ਰ ਨੂੰ ਜੋ ਕਿ ਕਰੂਸੀਫਾਈ ਕੀਤਾ ਗਿਆ ਸੀ ਔਰ ਦਫਨਾਇਆ ਗਿਆ ਸੀ, ਔਰ ਉਸ ਤੋਂ ਬਾਅਦ ਈਸਟਰ ਵਾਲੇ ਦਿਨ, ਤੀਸਰੇ ਦਿਨ ਮੁਰਦਿਆਂ ਚੋਂ ਜੀ ਉੱਠੇ ਸੀ। ਉਹ ਜੀ ਉੱਠਣ ਤੋਂ ਬਾਅਦ 40 ਦਿਨ ਪਰਮੇਸ਼ਰ ਜੋ ਕਿ ਧਰਤੀ ਤੇ ਰਹੇ ਸੀ। ਉਸ ਤੋਂ ਬਾਅਦ ਉਹ 40 ਦਿਨ ਤੋਂ ਬਾਅਦ ਬੱਦਲਾਂ ਤੋਂ ਉਠਾਏ ਗਏ ਸੀ। ਔਰ ਮੈਂ ਸਾਰਿਆਂ ਨੂੰ ਈਸਟਰ ਡੇ ਤੇ ਸ਼ੁਭ ਕਾਮਨਾਵਾਂ, ਵਧਾਈ ਦਿੰਦਾ, ਲੱਖ ਲੱਖ ਵਧਾਈਆਂ ਹੋਣ ਸਾਰਿਆਂ ਨੂੰ। ਜੈ ਮਸੀਹ ਦੀ।
ਜੀ ਭੈਣ ਜੀ, ਈਸਟਰ ਡੇ ਦੇ ਸ਼ੁਭ ਦਿਹਾੜੇ ਤੇ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਸਾਰਿਆਂ ਨੂੰ ਜੈ ਮਸੀਹ ਦੀ। ਸਭ ਤੋਂ ਪਹਿਲੇ ਮੈਂ ਆਪਣੇ ਚੈਨਲ ਵਾਲੇ ਵੀਰਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਜੋ ਸਾਡੇ ਇੱਕ ਸੱਦੇ ਤੇ ਹੀ ਇੱਥੇ ਪਹੁੰਚਦੇ ਨੇ। ਮੇਰਾ ਨਾਮ ਰਜਨੀ ਆ, ਜੋ ਕਿ ਮੈਂ ਹੋਲੀ ਸਪਿਰਿਟ ਚਰਚ ਦੀ ਸੇਵਾ ਕਰਦੀ ਹਾਂ। ਸੋ ਅੱਜ ਈਸਟਰ ਦਾ ਦਿਨ ਹੈ। ਇਸ ਦਿਨ ਖੁਦਾ ਸਾਡੇ ਯਿਸੂ ਮਸੀਹ ਜੋ ਕਿ ਮੁਰਦਿਆਂ ਵਿੱਚੋਂ ਜੀ ਉੱਠੇ ਨੇ, ਜੋ ਕਿ ਅਸੀਂ ਪਿੱਛੇ ਗੁੱਡ ਫਰਾਈਡੇ ਮਨਾਇਆ ਹੈ, ਜਿਸ ਦਿਨ ਯਿਸੂ ਮਸੀਹ ਜੀ ਨੂੰ ਕਰੂਸੀਫਾਈ ਕੀਤਾ ਹੈ, ਸੂਲੀ ਉੱਤੇ ਚੜਾਇਆ ਗਿਆ ਸੀ। ਉਹਨਾਂ ਨੇ ਸਾਡੇ ਪਾਪਾਂ ਬਦਲੇ ਆਪਣੀ ਜੋ ਕਿ ਕੁਰਬਾਨੀ ਦਿੱਤੀ ਸੀ।
ਤਾਂ ਕਿ ਅਸੀਂ ਬਚਾਏ ਜਾਈਏ, ਅਸੀਂ ਹਮੇਸ਼ਾ ਦੀ ਜ਼ਿੰਦਗੀ ਪਾਈਏ। ਤੋ ਉਸ ਤੋਂ ਬਾਅਦ ਖੁਦਾ ਯਿਸੂ ਮਸੀਹ ਜੀ ਮੁਰਦਿਆਂ ਵਿੱਚੋਂ ਜੀ ਉੱਠੇ ਨੇ। ਅੱਜ ਦੇ ਦਿਨ, ਜੋ ਕਿ ਈਸਟਰ ਦਾ ਦਿਨ ਮਨਾਇਆ ਜਾਂਦਾ ਹੈ, ਇਸ ਦਿਨ ਤੇ ਮੈਂ ਸਾਰਿਆਂ ਨੂੰ ਬਹੁਤ ਹੀ ਸ਼ੁਭਕਾਮਨਾਏਂ ਦਿੰਦੀ ਹਾਂ, ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ।